ਇਹੀ ਕਰ ਰਹੇ ਤੁਸੀਂ ਇੱਥੇ? ਹਾਂਜੀ। ਇਹ ਕੀ ਕਰ ਰਹੇ ਤੁਸੀਂ? ਦਵਾਈ ਦਾ ਮੱਥਾ ਕਿਉਂ? ਦਵਾਈ ਦਾ ਮੱਥਾ ਇੱਥੇ ਰੋੜ ਤੇ? ਕੋਈ ਕਿਥੇ ਖਾਏ ਹੈ ਨਹੀਂ। ਹਾਂਜੀ। ਕੋਈ ਨਹੀਂ ਖਾਏ ਹੈ ਨਹੀਂ ਕਿਤੇ। ਉਹ ਜੀ ਤੁਸੀਂ ਖੇਤਰਪਾਲ ਨੂੰ ਮੰਨਦੇ ਹੋ? ਖੇਤਰਪਾਲ? ਹਾਂਜੀ ਖੇਤਰਪਾਲ ਬਾਬਾ ਜੀ। ਉਹਨਾਂ ਦਾ ਮੱਥਾ ਦੇਖਦੇ ਪੈ। ਪਰ ਵੀਡੀਓ ਬਣਾਉਂਦੀ ਤਾਂ ਅੰਕਲ ਜੀ ਜ਼ਰੂਰਤ ਹੀ ਇੱਥੇ ਰੋੜ ਤੇ? ਅੰਕਲ ਜੀ ਤੁਸੀਂ ਖੇਤਰਪਾਲ ਜੰਡੀ ਦਾ ਬਾਬਾ ਜੀ ਜਾਣਦੇ ਹੋ? ਜੰਡੀ ਦੇ। ਜੰਡੀ ਦੇ ਮੱਥਾ ਦੇ ਜਾ ਉਹ ਤੇ ਇਹਦੇ ਤੁਸੀਂ ਵੀਡੀਓ ਬਣਾ ਕੇ ਪ੍ਰੂਫ ਕਰਨਾ ਚਾਹੁੰਦੇ ਹੋ ਪਰ ਇੱਥੇ ਰੋਡ ਤੇ ਰੋਡ ਤੇ ਹੀ ਟਿਕਦਾ ਜੀ ਇਹਦਾ ਮੱਥਾ ਅੱਛਾ ਹਾਂਜੀ ਅੰਕਲ ਜੀ ਵੀਡੀਓ ਬਣਾਉਣ ਦੀ ਜ਼ਰੂਰਤ ਹੀ ਨਹੀਂ ਕੋਈ ਗਲਤ ਕੰਮ ਤਾਂ ਕਰ ਨਹੀਂ ਰਿਹਾ ਤੇ ਹੈ ਹੀ ਗਲਤ ਕੰਮ ਆ ਕਿਉਂ ਜੀ ਰੋਡ ਤੇ ਰੋਡ ਤੇ ਕੀ ਹੈ ਕੈਨੇਡਾ ਪਰ ਆਯਾਤ ਨਹੀਂ ਹੁੰਦਾ ਰੋਡ ਤੇ ਕਰੰਦਾ ਇਹ ਨਹੀਂ ਜੀ ਇਹ ਤਾਂ ਜਿਹੜੇ ਆਪਣਾ ਨਹੀਂ ਜੀ ਇਹ ਸਾਰਾ ਰੋਡ ਤੇ ਜੋ ਇਹ ਕਰਦੇ ਗਲਤ ਹੈ ਇਹ